Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ jagmeet singh ਸਿਰਫ ਧੂੰਏਂ ਨੂੰ ਉਡਾ ਰਹੇ ਨੇ ਤੇ ਛੇਤੀ ਫੈਡਰਲ ਚੋਣਾਂ ਨਹੀਂ ਹੋਣਗੀਆਂ। ਓਨਟਾਰੀਓ ਦੇ ਪ੍ਰੀਮੀਅਰ ਨੇ ਡਗ ਫੋਰਡ, ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਪਿਛਲੇ ਹਫ਼ਤੇ ਪ੍ਰਧਾਨ ਮੰਤਰੀ justin trudeau ਨੂੰ ਸੱਤਾ ਵਿੱਚ ਰੱਖਣ ਵਾਲੇ ਸੌਦੇ ਨੂੰ ਤੋੜਨ ਤੋਂ ਬਾਅਦ ਰਾਸ਼ਟਰੀ NDP ਆਗੂ jagmeet singh ਛੇਤੀ ਫੈਡਰਲ ਚੋਣਾਂ ਨੂੰ ਨਹੀਂ ਕਰਾਉਣਗੇ। ਫੋਰਡ ਨੇ ਸੋਮਵਾਰ ਨੂੰ ਪ੍ਰਿੰਸ ਐਡਵਰਡ ਕਾਉਂਟੀ ਵਿੱਚ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਹੈ ਕਿ ਜਿੱਥੋਂ ਤੱਕ ਮੇਰਾ ਸਬੰਧ ਹੈ ਕਿ ਐਮਪੀ ਸਿੰਘ ਸਿਰਫ ਧੂੰਏਂ ਨੂੰ ਉਡਾ ਰਹੇ ਨੇ। ਫੋਰਡ ਨੇ ਭਵਿੱਖਬਾਣੀ ਕੀਤੀ ਹੈ ਕਿ ਸਿੰਘ ਆਪਣੀ ਪੈਨਸ਼ਨ ਨੂੰ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਸਪਲਾਈ ਤੇ ਵਿਸ਼ਵਾਸ ਸਮਝੌਤਾ ਜੋ ਜੂਨ 2025 ਵਿੱਚ ਖਤਮ ਹੋਣ ਵਾਲਾ ਸੀ, ਨੂੰ ਖਤਮ ਕਰਨ ਦੇ ਬਾਵਜੂਦ ਲਿਬਰਲ ਘੱਟ ਗਿਣਤੀ ਸਰਕਾਰ ਦਾ ਸਮਰਥਨ ਕਰਨਾ ਜਾਰੀ ਰੱਖੇਗਾ। ਫੋਰਡ ਨੇ ਕਿਹਾ ਕਿ ਇਹਨਾਂ ਲਾਲਚੀ ਸਿਆਸਤਦਾਨਾਂ ਲਈ ਪੈਨਸ਼ਨ ਇਕੱਠੀ ਕਰਨ ਤੋਂ ਇਲਾਵਾ ਹੋਰ ਕੋਈ ਮਹੱਤਵਪੂਰਨ ਗੱਲ ਨਹੀਂ ਹੈ। ਮੈਂ ਇੱਥੇ ਖੜ੍ਹਾ ਹੋਵਾਂਗਾ ਅਤੇ ਸਾਰੇ ਲਾਲਚੀ ਸਿਆਸਤਦਾਨਾਂ ਤੋਂ ਮਾਫੀ ਮੰਗਾਂਗਾ ਜੇਕਰ ਉਹ ਚੋਣਾਂ ਨੂੰ ਜਲਦੀ ਬੁਲਾਉਂਦੇ ਨੇ, ਪਰ ਆਓ ਇਸ ਦਾ ਸਾਹਮਣਾ ਕਰੀਏ। ਉਸ ਨੂੰ ਉਸ ਦੀ ਪੈਨਸ਼ਨ ਚਾਹੀਦੀ ਹੈ ਤੇ ਉਹ ਅਕਤੂਬਰ ਤੱਕ ਕਿਤੇ ਨਹੀਂ ਜਾ ਰਿਹਾ। ਮੰਨ ਲਓ 20 2025। ਸਿੰਘ, ਜੋ ਫਰਵਰੀ 2025 ਜਲਦ ਹੀ ਆਪਣੀ ਪੈਨਸ਼ਨ ਦੇ ਲਈ ਯੋਗ ਹੈ, ਦਾਅਵਿਆਂ ਤੋਂ ਇਨਕਾਰ ਕੀਤਾ। ਪਿਛਲੇ ਹਫ਼ਤੇ ਸੌਦੇ ਤੋੜਨ ਦਾ ਫੈਸਲਾ ਉਸ ਦੀ ਪਾਰਟੀ ਦੇ ਸਮਰਥਨ ਨੂੰ ਖਤਮ ਕਰਨ ਤੋਂ ਇਲਾਵਾ ਕਿਸੇ ਹੋਰ ਚੀਜ਼ ਤੋਂ ਪ੍ਰੇਰਿਤ ਸੀ, ਜਿਸ ਨੂੰ ਟਰੂਡੋ ਦੇ ਕਮਜ਼ੋਰ ਤੇ ਸਵਾਰਥੀ ਲਿਬਰਲਸ ਨੂੰ ਦੱਸਿਆ ਗਿਆ ਸੀ। ਤੇ 2022 ਦੇ ਵਿੱਚ ਦਸਤਖਤ ਕੀਤੇ ਗਏ NDP ਅਤੇ ਲਿਬਰਲਾਂ ਵਿਚਕਾਰ ਸਮਝੌਤਾ ਘੱਟ ਆਮਦਨੀ ਵਾਲੇ ਪਰਿਵਾਰਾਂ ਲਈ ਦੰਦਾਂ ਦੀ ਦੇਖਭਾਲ ਦੀ ਯੋਜਨਾ ਸਮੇਤ ਸਾਬਕਾ ਰਾਜਨੀਤਿਕ ਤਰਜੀਹਾਂ ਨੂੰ ਹੱਲ ਕਰਨ ਲਈ ਤਿਆਰ ਕੀਤਾ ਗਿਆ ਸੀ। ਜਦੋਂ ਇਹ ਸਮਝੌਤਾ ਚੱਲ ਰਿਹਾ ਸੀ, NDP ਨੇ ਲਿਬਰਲ ਵਿਰੁੱਧ ਅਵਿਸ਼ਵਾਸ ਪ੍ਰਸਤਾਵ ਨੂੰ ਅੱਗੇ ਵਧਾਉਣ ਜਾਂ ਵੋਟ ਨਾ ਪਾਉਣ ਦਾ ਦਾਅਵਾ ਕੀਤਾ ਸੀ। ਹੁਣ ਜਦੋਂ ਸੌਦਾ ਖਤਮ ਹੋ ਗਿਆ, ਸਿੰਘ ਨੇ ਸਵੀਕਾਰ ਕੀਤਾ ਕਿ ਅਕਤੂਬਰ 2025 ਦੀ ਨਿਸ਼ਚਿਤ ਮਿਤੀ ਤੋਂ ਪਹਿਲਾਂ ਚੋਣਾਂ ਹੋਣ ਦੀ ਵੱਧ ਸੰਭਾਵਨਾ ਹੈ। ਇਸ ਦੌਰਾਨ ਫੋਰਡ ਨੂੰ ਜੂਨ 2026 ਵਿੱਚ ਨਿਸ਼ਚਿਤ ਮਿਤੀ ਤੋਂ ਪਹਿਲਾਂ ਜਲਦੀ ਚੋਣਾਂ ਕਰਵਾਉਣ ਦੀ ਆਪਣੀ ਸੰਭਵੀ ਯੋਜਨਾ ਬਾਰੇ ਸਵਾਲਾਂ ਦਾ ਸਾਹਮਣਾ ਕਰਨਾ ਜਾਰੀ ਰੱਖਿਆ। ਉਸ ਮਿਤੀ ਤੇ ਬਣੇ ਰਹਿਣ ਤੋਂ ਇਨਕਾਰ ਕਰਨ ਨੇ ਕੁਝ ਸਿਆਸੀ ਹਲਕਿਆਂ ਵਿੱਚ ਇਹ ਅਟਕਲਾਂ ਪੈਦਾ ਕਰ ਦਿੱਤੀਆਂ ਹਨ ਕਿ ਉਹ ਵੋਟਰਾਂ ਨੂੰ ਪਹਿਲਾਂ ਚੋਣਾਂ ਲਈ ਬੁਲਾ ਸਕਦਾ ਹੈ, ਸੰਘੀ ਵੋਟਾਂ ਤੋਂ ਅੱਗੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਸਾਲ ਚੋਣਾਂ ਨਹੀਂ ਬੁਲਾ ਰਹੇ ਹਾਂ ਅਤੇ ਅਸੀਂ ਇਹ ਯਕੀਨ ਬਣਾਉਣ ਜਾ ਰਹੇ ਹਾਂ ਕਿ ਅਸੀਂ ਖੁਸ਼ਹਾਲੀ ਨਾਲ ਜਾਰੀ ਰੱਖੀਏ ਤੇ ਅੰਟਾਰੀਓ ਦੇ ਲੋਕਾਂ ਲਈ ਨੌਕਰੀਆਂ ਦੇ ਮੌਕੇ ਪੈਦਾ ਕਰੀਏ। ਉਸ ਨੇ ਸੋਮਵਾਰ ਨੂੰ ਇਹ ਗੱਲ ਆਖੀ ਹੈ ਤੇ ਫੋਰਡ ਨੇ ਸੋਮਵਾਰ ਨੂੰ ਇੱਕ ਪੁੱਛਿਆ ਗਿਆ ਸਵਾਲ ਕਿ ਸਰਕਾਰ ਅਕਤੂਬਰ ਦੀ ਤਾਰੀਖ ਤੋਂ ਪਹਿਲਾਂ 2025 ਵਿੱਚ ਚੋਣਾਂ ਕਰਵਾ ਸਕਦੀ ਹੈ, ਹਾਲਾਂਕਿ ਉਹ ਗੈਰ ਵਚਨਬੱਧ ਸੀ।
ਅਸੀਂ ਅਜੇ ਇਸ ਬਾਰੇ ਕੋਈ ਫੈਸਲਾ ਨਹੀਂ ਕੀਤਾ, ਡਗ ਫੋਰਡ ਵੱਲੋਂ ਇਹ ਗੱਲ ਆਖੀ ਗਈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।